ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ? ਹੁਣ ਆਪਾਂ ਰੋਟੀ ਪਾਣੀ ਖਾ ਕੇ, ਘਰ ਦਾ ਕੰਮ ਨਿਬੇੜ ਕੇ ਮਸ਼ੀਨ 'ਤੇ ਬੈਠੇ ਸੀ, ਹੈ ਨਾ, ਸੂਟ ਦੇਣਾ, ਕਿਉਂਕਿ ਅੱਜ ਸੰਡੇ ਤੀ, ਦਿਨ 'ਚ ਕੰਮ ਕਰਨ ਦਾ ਟਾਈਮ ਨਹੀਂ ਮਿਲਿਆ ਤੇ ਮੈਂ ਕਿਹਾ ਚਲੋ ਹੁਣ ਥੋੜ੍ਹਾ ਘੰਟਾ ਦੋ ਘੰਟਾ ਲਾ ਦਈਏ, ਹੈ ਨਾ। ਤੇ ਮੈਂ ਨਾ ਇੱਕ ਸ਼ਾਮ ਜੇ ਨੂੰ ਵੀਡੀਓ ਪਾਈ ਸੀ ਸੂਟ ਦੀ, ਹੈ ਨਾ, ਵੀ ਕੋਈ ਉਧਾਰ ਲੈ ਗਿਆ, ਹੈ ਨਾ। ਚਲੋ ਤੇ ਵਿਊ ਤਾਂ ਬਹੁਤ ਸੋਹਣੇ ਆਏ, ਹੈ ਨਾ, ਪਰ ਲਾਈਕ, ਇੱਕ ਮਿੰਟ ਮੈਂ ਤੁਹਾਨੂੰ ਦੱਸਦੀ ਹਾਂ। ਦੇਖੋ, ਮੈਂਨੇ ਇਹ ਵਾਲਾ ਡਿਜ਼ਾਈਨ ਬਣਾਇਆ, ਆ ਦੇਖੋ, ਹਨਾ, ਕਿਵੇਂ ਦਾ ਸੋਹਣਾ ਲੱਗਿਆ। ਹਾਂਜੀ, ਤੇ ਉਹਦੇ ਤੇ ਨਾ ਵਿਊ ਤਾਂ ਬਹੁਤ ਸੋਹਣੇ ਆਏ, 1300 1400 ਵਿਊ ਆ ਗਿਆ, ਹਨਾ, ਕਿਉਂਕਿ ਹਜੇ ਮੇਰਾ ਸਬਸਕ੍ਰਾਈਬਰ ਆ ਜਿਹੜਾ ਉਹ 391 ਆ, ਠੀਕ ਹੈ ਜੀ। ਤੇ ਲਾਈਕ ਪਤਾ ਕਿੰਨੇ ਆਏ ਨੇ? ਲਾਈਕ ਆਏ ਨੇ ਉਹਦੇ ਤੇ 22, ਹਨਾ, ਕਮੈਂਟ ਕੋਈ ਨਹੀਂ, ਹਨਾ। ਐ ਤਾਂ ਨਾ ਕਰਿਆ ਕਰੋ ਤੁਸੀਂ, ਹਨਾ। ਜੇ ਤੁਸੀਂ ਵੀਡੀਓ ਦੇਖੀ ਹੈ, ਫਿਰ ਤੁਸੀਂ ਮਾੜਾ ਮੋਟਾ ਕਮੈਂਟ ਲਾਈਕ ਤਾਂ ਕਰ ਦਿਆ ਕਰੋ, ਹਨਾ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਨੱਚਣ ਟੱਪਣ ਵਾਲੀਆਂ ਵੀਡੀਓ ਤੇ ਨਾ ਇੰਨੇ ਇੰਨੇ ਲਾਈਕ ਕਮੈਂਟ ਹੁੰਦੇ ਨੇ। ਚਲੋ ਅਸੀਂ ਨਹੀਂ ਕਹਿੰਦੇ ਵੀ ਸਾਨੂੰ ਕੋਈ ਕਮੈਂਟ ਕਰੇ, ਕਮੈਂਟ ਕਰਿਓ ਤਾਂ ਚੱਜ ਦਾ ਕਰਿਓ, ਨਾ, ਚੰਗਾ ਕਰਿਓ, ਕਿਉਂਕਿ ਸਾਡੇ ਸਿੰਪਲ ਸਾਦੀ ਜਿਹੇ ਵੀਡੀਓ ਨੇ, ਬਿਨਾਂ ਕੰਮ ਤੋਂ ਤਾਂ ਵੀਡੀਓ ਨਹੀਂ ਬਣਦੀਆਂ। ਜੇ ਸਾਨੂੰ ਕੰਮ ਆਉਂਦਾ ਹੈ ਨਾ, ਫਿਰ ਆਪਾਂ ਵੀਡੀਓ ਬਣਾ ਕੇ ਪਾਉਂਦੇ ਆ। ਤੇ ਪਹਿਲੀ ਸਾਡੇ ਤਾਂ, ਹੈ ਨਾ, ਕੰਮ ਇਹ ਸਟਿਚਿੰਗ ਦਾ ਇੱਦਾਂ ਦਾ, ਜਿਹੜਾ ਸਿੰਗਲ ਬੰਦਾ, ਹੈ ਨਾ, ਆਪਣੇ ਘਰੇ ਹੀ ਕੰਮ ਕਰਦਾ, ਉਹਨੂੰ ਵੀਡੀਓ ਬਣਾਉਣੀ ਬਹੁਤ ਔਖੀ ਹੈ, ਉਹਨੂੰ ਕੰਮ ਟਾਈਮ ਉਹ ਕਰਨਾ ਪੈਂਦਾ, ਹੈ ਨਾ, ਕਿੰਨਾ ਟਾਈਮ ਲੱਗ ਜਾਂਦਾ ਵੀਡੀਓ ਬਣਾਉਣ 'ਤੇ। ਤੇ ਇਸ ਕਰਕੇ ਜੇ ਅਸੀਂ ਵੀਡੀਓ ਬਣਾ ਕੇ ਪਾ ਦਿੰਦੇ ਹਾਂ, ਹੈ ਨਾ, ਤਾਂ ਤੁਸੀਂ ਕਮੈਂਟ ਤਾਂ ਕਰ ਦਿਆ ਕਰੋ, ਲਾਈਕ ਤਾਂ ਕਰ ਦਿਆ ਕਰੋ। ਜੇ 1300 ਵਿਊ ਆਇਆ ਹੈ ਨਾ ਵੀਡੀਓ 'ਤੇ, ਤਾਂ ਛੋਟੀ ਸੀ ਵੀਡੀਓ ਸੀਗੀ 23 ਕੁ ਸਕਿੰਟਾਂ ਦੀ, ਹੈ ਨਾ। ਚਲੋ ਜੇ 1300 ਵਿਊ ਆਇਆ ਤਾਂ 600 ਤਾਂ ਲਾਈਕ ਬਣਦਾ ਤੀ, ਹੈ ਨਾ, ਤੇ 20-22 ਕਮੈਂਟ ਤਾਂ ਬਣਦੇ। ਤੇ ਜੇ ਮੇਰੇ 400 ਸਬਸਕ੍ਰਾਈਬਰ ਨੇ ਮੇਰੇ, ਹੈ ਨਾ, ਚਲ ਹੋਏ ਜਾਣਗੇ 400 ਵੀ, ਤਾਂ ਉਹ ਤਾਂ ਚਾਹੀਦੇ ਤੇ, ਹੈ ਨਾ, ਥੋੜ੍ਹੇ ਜਿਹੇ ਕਮੈਂਟ ਤਾਂ ਚਾਹੀਦੇ। ਤੇ ਮੇਰੇ ਆਪਣੇ ਵੀ ਕਮੈਂਟ ਨਹੀਂ ਕਰਦੇ ਆ। ਦੇਖੋ, ਸਟਿਚਿੰਗ ਕਰ ਰਹੇ ਆ, ਹਨਾ, ਰਾਤ ਨੂੰ ਬੈਠੇ ਆ, ਸਾਰੇ ਪੈ ਗਏ ਨਾ। ਹੁਣ ਜਿਹੜੀਆਂ ਸਟਿਚਿੰਗ ਵਾਲੀਆਂ ਭੈਣਾਂ ਨੇ, ਉਹ ਵਿਚਾਰੀਆਂ ਥੋੜ੍ਹਾ ਬਹੁਤਾ ਕੰਮ ਨਿਬੇੜਦੀਆਂ ਨੇ, ਕਿਉਂ ਇਹ ਕੰਮ ਇਹੋ ਜਿਹਾ, ਇਹਦਾ ਕੋਈ ਟਾਈਮ ਨਹੀਂ, ਕੋਈ ਕੁਛ ਨਹੀਂ, ਐ ਨਹੀਂ ਪਤਾ ਕਦੋਂ ਕਿੰਨੇ ਵਜੇ ਕਹਿ ਦੇ ਅਗਲਾ ਵੀ ਅਸੀਂ ਜਾਣਾ ਭਾਈ, ਸਾਨੂੰ ਤਾਂ ਸੂਟ ਇੰਨੇ ਵਜੇ ਚਾਹੀਦਾ, ਤਾਂ ਆਪਾਂ ਉਨੇ ਵਜੇ ਦੇਵਾਂਗੇ, ਕਿਉਂਕਿ ਜੇ ਆਪਾਂ ਨਹੀਂ ਦਿੰਦੇ ਤਾਂ ਆਪਣਾ ਕਸਟਮਰ ਗੁੱਸੇ ਹੋਊ, ਨਾਰਾਜ਼ ਹੋਊ ਜਾਂ ਕਿਸੇ ਹੋਰ ਲਵੇ ਚਲਾ ਜਾਂਦਾ, ਠੀਕ ਹੈ ਜੀ। ਤਾਂ ਕਰਕੇ, ਹੈ ਨਾ, ਫਿਰ ਇਸਦਾ ਕੋਈ ਟਾਈਮ ਨਹੀਂ ਹੈਗਾ ਸਟਿਚਿੰਗ ਕਰਨ ਦਾ। ਤੇ ਇਸ ਕਰਕੇ ਤੁਹਾਨੂੰ ਕਿਹਾ, ਵੀਡੀਓ 'ਤੇ ਕਮੈਂਟ ਕਰਿਆ ਕਰੋ ਸੋਹਣੇ ਸੋਹਣੇ, ਸਿੰਪਲ ਤੇ ਸਾਦੀਆਂ ਜਿਹੀਆਂ ਵੀਡੀਓ ਹੁੰਦੀਆਂ ਨੇ, ਹੈ ਨਾ। ਜੇ ਕੋਈ ਚਾਹੇ ਭੈਣ, ਹੈ ਨਾ, ਤਾਂ ਘਰੇ ਸੂਟ ਬਣਾ ਸਕਦੀ ਹੈ ਸਾਡੀਆਂ ਵੀਡੀਓ ਦੇਖ ਕੇ, ਕੋਈ ਇੰਨਾ ਔਖਾ ਨਹੀਂ। ਜਿਹੜੀ ਭੈਣ ਨੇ ਇੱਕ ਵਾਰੀ ਕਾਟ ਪਾਉਣੀ ਸਿੱਖ ਲਈ ਤਾਂ ਉਹ ਸੂਟ ਬਣਾ ਸਕਦੀ ਹੈ, ਠੀਕ ਹੈ ਜੀ। ਤੇ ਅਸੀਂ ਵੀਡੀਓ ਪਾਉਣੀ ਹੈ, ਤੁਸੀਂ ਤਾਂ ਫੋਨ ਦੇਖਣਾ, ਵੈਸੇ ਵੀ ਤੁਸੀਂ ਫੋਨ ਦੇਖ ਹੀ ਰਹੇ ਹੋ, ਹੈ ਨਾ। ਇੰਨੇ 'ਚ ਕੀ ਹੋ ਜਾਊਗਾ ਜੇ ਤੁਸੀਂ ਵੀਡੀਓ 'ਤੇ ਕਮੈਂਟ ਕਰ ਦੋਗੇ, ਲਾਇਕ ਕਰ ਦੋਗੇ, ਅੰਗੂਠਾ ਹੀ ਦਬਾਉਣਾ, ਠੀਕ ਹੈ। ਤੇ ਤਾਂ ਕਰਕੇ ਇਹ ਵੀਡੀਓ ਤੁਹਾਡੇ ਲਈ ਹੈ। ਲਾਇਕ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ 'ਤੇ। ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ 'ਤੇ। ਤੁਹਾਡੇ ਸਿਰ 'ਤੇ ਹੀ ਚੈਨਲ ਬਣਾਇਆ ਨਾ, ਆਪਦੇ ਭੈਣ ਭਰਾਵਾਂ ਦੇ ਸਿਰ 'ਤੇ ਚੈਨਲ ਬਣਾਇਆ ਵੀ ਕਦੇ ਨਾ ਕਦੇ ਚੈਨਲ ਹੈ ਜਿਹੜਾ ਗਰੋ ਕਰ ਜੂਗਾ, ਹੈ ਨਾ। ਚੱਲ ਦਿਨ ਚੰਗੇ ਨਿਕਲਣ ਲੱਗ ਜਾਣਗੇ, ਸੋਹਣੀ ਜਿਹੀ ਬੁਟੀਕ ਬਣਾਉਂਗੀ ਫਿਰ ਮੈਂ ਵੀ। ਕਈ ਕੁੜੀਆਂ ਨੂੰ ਕੰਮ ਦੇਵਾਂਗੇ ਫਿਰ ਆਪਾਂ ਵੀ, ਹੈ ਨਾ, ਸਿਖਾਵਾਂਗੇ ਵੀ, ਕਈ ਕੁੜੀਆਂ ਨੂੰ ਕੰਮ ਦੇਵਾਂਗੇ। ਰੀਝ ਹੈ ਹੁਣ ਹੈਗੀ ਆ ਮੇਰੇ ਕੋਲ, ਮੈਂ ਤੁਹਾਨੂੰ ਦਿਖਾਉਣੀ ਆ। ਆਹ ਦੇਖੋ, ਕੋਲੰਬੀਆ ਦੀ ਮਸ਼ੀਨ ਹੈ, ਠੀਕ ਹੈ ਜੀ। ਸਿੰਗਲ ਮਸ਼ੀਨ ਹੈ, ਨਾ ਕੋਈ ਇੰਟਰਲੋਕ ਵਾਲੀ ਮਸ਼ੀਨ ਹੈ, ਠੀਕ ਹੈ ਜੀ। ਫਿਰ ਆਪਾਂ ਵੀ ਜੈਕ ਦੀ ਮਸ਼ੀਨ ਲਵਾਂਗੇ, ਐਵੇਂ ਨਾ ਕਰਿਆ ਕਰੋ। ਠੰਡ ਆ ਗਈ ਦੇਖੋ, ਹੁਣ ਆਪਾਂ ਠੰਡ 'ਚ ਵੀ ਬਹਿ ਕੇ ਕੱਪੜੇ ਸੀਆ ਕਰਾਂਗੇ, ਠੀਕ ਹੈ ਜੀ। ਤੇ ਵੀਡੀਓ 'ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ, ਠੀਕ ਹੈ ਜੀ, ਤਾਂ ਕਿ ਤੁਹਾਡੀ ਸਹਾਇਤਾ ਦੇ ਨਾਲ ਆਪਣਾ ਚੈਨਲ ਹੈ ਜਿਹੜਾ ਵਧੀਆ ਗਰੋ ਕਰ ਸਕੇ ਤੇ ਆਪਾਂ ਬੁਟੀਕ ਬਣਾ ਸਕੀਏ, ਠੀਕ ਹੈ ਜੀ। ਤਾਂ ਕਮੈਂਟ ਤੇ ਲਾਈਕ ਜ਼ਰੂਰ ਕਰਿਆ ਕਰੋ ਮੇਰੇ ਵੀਰ ਤੇ ਭੈਣੋ, ਤੁਹਾਡੇ ਅੱਗੇ ਰਿਕੁਐਸਟ ਹੈ, ਠੀਕ ਹੈ ਜੀ। ਤੇ ਸਾਰਾ ਦਿਨ ਐਤਵਾਰ ਨੂੰ ਨਾ ਕਮਰ ਦੁਖਣ ਲੱਗ ਜਾਂਦੀ ਹੈ, ਸਾਰਾ ਦਿਨ ਘਰ ਦੇ ਕੰਮ ਕੰਮ ਕਰਨਾ ਪੈਂਦਾ, ਕਿਉਂਕਿ ਹੈ ਨਾ ਮਾਂ ਨੇ ਗੁਣ ਦਿੱਤਾ ਤੇ ਅੱਗੇ ਵਧਾ ਲਿਆ ਹੈ। ਤਾਂ ਕਰਕੇ ਤੁਹਾਡੇ ਅੱਗੇ ਰਿਕੁਐਸਟ ਆ, ਮੇਰੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ। ਹੁਣ ਤੁਸੀਂ ਵੀਡੀਓ ਸਾਰੀ ਦੇਖੀ ਹੈ ਤਾਂ ਹੁਣ ਸਬਸਕ੍ਰਾਈਬ ਜ਼ਰੂਰ ਕਰਿਓ, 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 ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਜੀ। ਓਕੇ, ਬਾਏ, ਧੰਨਵਾਦ। ਸੋ ਜਾਓ ਜੀ ਹੁਣ।